ਇੰਨਾ ਆਇਲ ਪਾਇਆ ਵਿੱਚ ਤੁਸੀਂ ਤੇ ਮਸਾਲੇ, ਤੁਹਾਨੂੰ ਤਾਂ ਦੱਸਿਆ ਵੀ ਹੈਗਾ ਮੈਂ ਡਾਈਟਿੰਗ ਤੇ ਆ। ਮੈਂ ਵੇਟ ਘਟਾਉਣ ਲਈ ਤੇ ਮਸਾਲੇ ਸੁੱਟ ਕੇ ਮੈਨੂੰ ਸਬਜ਼ੀ ਖਵਾਤੀ। ਆਹ ਕਿੱਦਾਂ ਦਾ ਸੂਟ ਦੇਣ ਡਏ ਜੇ ਮੈਨੂੰ? ਇਹਦੇ ਨਾਲ ਵਧੀਆ ਸੂਟ ਤੇ ਮੈਂ ਉੱਥੇ ਕੰਮ ਵਾਲੀ ਨੂੰ ਦੇ ਦਿੰਦੀ ਆਪਣਿਆਂ ਨੂੰ। ਜੇ ਦੇਣਾ ਸੀ ਮੈਨੂੰ ਤੇ ਕੋਈ ਸਟੈਂਡਰਡ ਦਾ ਸੂਟ ਦਿੰਦੇ, ਨਹੀਂ ਤੇ ਕੈਸ਼ ਹੀ ਦੇ ਦੋ। ਮੈਂ ਆਪੇ ਹੋਰ ਪੈਸੇ ਪਾ ਕੇ ਆਪਣੇ ਕੋਲੋਂ ਤੇ ਵਧੀਆ ਸੂਟ ਲੈ ਲੈਣਾ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਹੈ?
ਹਾਂਜੀ, ਵਧੀਆ, ਠੀਕ ਠਾਕ। ਮੈਂ ਫੋਨ ਲਾਉਣ ਦੀ ਕਦੋਂ ਦੀ, ਫੋਨ ਹੀ ਨਹੀਂ ਚੁੱਕਣ ਡੇ ਤੁਸੀਂ।
ਬਸ ਮੈਂ ਰਸੋਈ 'ਚ ਹੀ ਤੇ ਹੁਣ ਮੈਂ ਕਮਰੇ 'ਚ ਆਈ ਆ ਤੇ ਵੇਖਿਆ ਤੇ ਫੋਨ ਆਉਣ ਡਿਆ ਸੀ ਤੇਰਾ, ਫਿਰ ਮੈਂ ਕਿਹਾ ਚਲੋ ਕਰਕੇ ਪੁੱਛਦੀ ਹਾਂ। ਹੋਰ ਸੁਣਾ, ਠੀਕ ਠਾਕ?
ਹਾਂਜੀ, ਠੀਕ ਠਾਕ, ਵਧੀਆ। ਤੇ ਮੈਂ ਤਾਂ ਕਰਨ ਡਈ ਸੀ, ਮੈਂ ਕਿਹਾ ਮੈਂ ਭਾਬੀ ਨੂੰ ਪੁੱਛਾਂ ਘਰੇ ਹੀ ਆ, ਮੈਂ ਆਉਣਾ ਸੀ ਅੱਜ।
ਹਾਂਜੀ, ਮੈਂ ਘਰੇ 'ਚ।
ਅੱਛਾ, ਮੈਂ ਪਹਿਲਾਂ ਭਾਬੀ ਨੂੰ ਪੁੱਛ ਲਾਂ, ਕਿਤੇ ਬਾਜ਼ਾਰ ਹੀ ਨਾ ਗਏ ਹੋਣ ਕਿਤੇ।
ਨਹੀਂ ਨਹੀਂ, ਮੈਂ ਬਾਜ਼ਾਰ ਨਹੀਂ ਗਈ, ਮੈਂ ਘਰੇ ਆ। ਆ ਜਾਓ ਤੁਸੀਂ।
ਚਲੋ ਠੀਕ ਹੈ, ਮੈਂ ਬਸ ਦੁਪਹਿਰ ਤੱਕ ਆ ਜਾਣਾ ਜੀ।
ਚਲੋ ਠੀਕ ਹੈ, ਠੀਕ, ਓਕੇ।
ਓਕੇ।
ਹੁਣ ਘਰ ਇਹ ਵੀ ਨਹੀਂ ਹੈਗੇ ਤੇ ਉਹਨਾਂ ਨੇ ਆ ਜਾਣਾ। ਮੈਂ ਇਸ ਤਰ੍ਹਾਂ ਕਰਦੀ ਆ, ਬਾਹਰੋਂ ਵੇਖਾਂ ਕਿਸੇ ਨੂੰ ਸਮੋਸੇ ਮੰਗਾਵਾਂ, ਨਾਲੇ ਸਪਰਿੰਗ ਰੋਲ। ਚਲੋ, ਕੰਮ ਵੀ ਹੋ ਗਿਆ ਸਾਰਾ, ਸਬਜ਼ੀਆਂ ਵੀ ਬਣ ਗਈਆਂ। ਹੁਣ ਮੈਂ ਸੜਕ ਸਾਫ਼ ਕਰਨਾ ਤੇ ਮੈਂ ਫ੍ਰੀ ਹੋ ਗਈ।
ਭਾਬੀ ਜੀ, ਭਾਬੀ ਜੀ,
ਹਾਂਜੀ,
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਦੀਦੀ।
ਇੱਧਰ ਜੀ, ਹੋਰ ਠੀਕ ਠਾਕ?
ਹਾਂ, ਠੀਕ ਹੈ, ਵਧੀਆ। ਚਲਾ ਜਾਓ, ਪਾਣੀ ਲੈ ਮੈਂ ਜਾ ਦੀਦੀ, ਮੈਂ ਪਾਣੀ ਲੈ ਕੇ ਆਈ ਜੀ। ਆ ਲਓ ਦੀਦੀ ਪਾਣੀ। ਹੋਰ ਸੁਣਾਓ, ਵਧੀਆ, ਠੀਕ ਠਾਕ?
ਹਾਂਜੀ, ਵਧੀਆ, ਠੀਕ ਠਾਕ।
ਚਲ ਠੀਕ ਹੈ, ਮੈਂ ਤੇਰੇ ਲਈ ਨਾ ਚਾਹ ਬਣਾ ਲਿਆਵਾਂ, ਸਮੋਸੇ ਤੇ ਸਪਰਿੰਗ ਰੋਲ ਮੰਗਾਏ ਆ।
ਭਾਬੀ, ਮੈਂ ਡਾਈਟਿੰਗ ਤੇ ਆ ਤੇ ਦੁੱਧ ਵਾਲੀ ਚਾਹ ਤੇ ਮੈਂ ਬਿਲਕੁਲ ਨਹੀਂ ਪੀਂਦੀ। ਜੇ ਤੁਸੀਂ ਮੇਰੇ ਵਾਸਤੇ ਬਣਾਉਣਾ ਵਾ ਨਾ, ਸਿਰਫ ਗ੍ਰੀਨ ਟੀ ਬਣਾ ਲਿਆਓ, ਮੈਂ ਉਹ ਪੀਂਦੀ ਆ ਗ੍ਰੀਨ ਟੀ।
ਹਾਏ, ਤੇ ਮੈਂ ਇੰਨੇ ਸਮੋਸੇ ਸਪਰਿੰਗ ਰੋਲ ਮੰਗਾਏ ਆ ਤੇ ਉਹ ਕਿੰਨੇ ਖਾਣੇ ਆ? ਮੇਰਾ ਤਾਂ ਸਾਰਾ ਸਮਾਨ ਫਿਰ ਵੇਸਟ ਹੀ ਜਾਊਗਾ ਹੁਣ।
ਭਾਬੀ, ਵੇਸਟ ਕਿਉਂ ਕਰਨਾ ਵਾ? ਉਹ ਮੈਨੂੰ ਛੋਟੀ ਦਾ ਫੋਨ ਆਇਆ ਸੀ ਅਮਨ ਦਾ, ਕਹਿੰਦੀ ਸੀ ਮੈਂ ਵੀ ਆਉਣਾ ਸ਼ਾਮ ਤੱਕ, ਤੇ ਤੁਸੀਂ ਉਹਦੇ ਵਾਸਤੇ ਰੱਖ ਲਓ। ਨਾਲੇ ਵੈਸੇ ਵੀ ਉਹਨੇ ਕਦੀ ਕਦਾਈ ਵੇਖਦੀ ਏ ਸਮਾਨ, ਉਹਨੇ ਖੁਸ਼ ਹੋ ਕੇ ਖਾ ਲੈਣਾ, ਉਹਨੂੰ ਕਿਹੜਾ ਮਿਲਦਾ।
ਚਲ ਠੀਕ ਹੈ ਦੀਦੀ, ਮੈਂ ਤੁਹਾਡੇ ਲਈ ਗ੍ਰੀਨ ਟੀ ਬਣਾ ਲਿਆਵਾਂ।
ਘਰ ਕਿੱਡਾ ਸੋਹਣਾ ਵੀਰ ਨੇ ਬਣਾਇਆ ਵਾ, ਕਿੰਨਾ ਪੈਸਾ ਲਾਇਆ ਤੇ ਸਫਾਈ ਮਾਸਾ ਜਿੰਨੀ ਨੀ ਭਾਬੀ ਨੇ ਕੀਤੀ। ਲੈ ਘੱਟਾ ਹੀ ਕਿੰਨਾ ਕਿੰਨਾ ਪਿਆ ਵਾ। ਆਂਦੀ ਮੈਂ ਕੰਮ ਕਰਦੀ ਰਹਿੰਦੀ, ਕੀਤਾ ਕਿਹੜਾ ਕੰਮ ਕਰਦੀ ਰਹਿੰਦੀ।
ਕਿੰਨਾ ਕਿੰਨਾ ਘੱਟਾ ਚਾਹੀਦਾ।
ਦੀਦੀ ਤੁਸੀਂ
ਹਾਂ, ਸਤਿ ਸ੍ਰੀ ਅਕਾਲ।
ਕਦੋਂ ਕਦੇ ਆਏ ਜੀ ਦੀਦੀ?
ਮੈਨੂੰ ਕਾਫੀ ਟਾਈਮ ਹੋ ਗਿਆ ਆ, ਮੈਂ ਫੋਨ ਤੇ ਬੜੇ ਚਿਰ ਦਾ ਕੀਤਾ, ਪਹੁੰਚਣ ਵਾਲੀ ਤੇ ਕਿੰਨਾ ਹੀ ਟਾਈਮ ਲਾ ਆਈ ਆ।
ਦੀਦੀ ਕੀ ਦੱਸਾਂ, ਬੱਸਾਂ 'ਚ ਤੇ ਆਉਣਾ ਹੁੰਦਾ, ਬੱਸ ਨੇ ਕਈ ਥਾਂ ਤੇ ਖਲੋਣਾ ਹੁੰਦਾ, ਤਾਂ ਕਰਕੇ ਲੇਟ ਹੋ ਗਈ।
ਆ ਕੀ ਲੈ ਕੇ ਆਈ ਆ?
ਇਹ ਹੁਣ ਦੀ ਤੁਹਾਨੂੰ ਪਤਾ ਤੇ ਹੈ ਵਾ ਫਰੂਟ ਕਿੰਨਾ ਮਹਿੰਗਾ ਵਾ, ਤੇ ਘਰ ਥੋੜਾ ਜਿਹਾ ਵੇਸਣ ਪਿਆ ਸੀ ਤੇ ਮੈਂ ਖਾਲੀ ਹੱਥ ਕੀ ਜਾਣਾ, ਭਾਬੀ ਵਾਸਤੇ ਥੋੜਾ ਜਿਹਾ ਵੇਸਣ ਹੀ ਬਣਾ ਲੈਣੀ। ਫਿਰ ਮੈਂ ਵੇਸਣ ਬਣਾ ਕੇ ਲਿਆਈ ਭਾਬੀ ਵਾਸਤੇ।
ਆਹੋ, ਫਿਰ ਵੇਖਣਾ ਹੁੰਦਾ ਤੁਸੀਂ ਮਹਿੰਗਾ ਸਸਤਾ, ਜਿਹੜੀ ਸਸਤੀ ਚੀਜ਼ ਉਹ ਚੁੱਕਣੀ ਆ।
ਅਮਨ ਆ ਗਈ ਆ?
ਹਾਂਜੀ ਭਾਬੀ, ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਜੀ?
ਵਧੀਆ ਵਧੀਆ, ਤੂੰ ਸੁਣਾ?
ਬਸ ਆ ਭਾਬੀ ਜੀ ਲੈ ਲਓ, ਇਹ ਵੇਸਣ ਲਿਆਈ ਤੁਹਾਡੇ ਵਾਸਤੇ ਬਣਾ ਕੇ।
ਮੈਂ ਮੈਂ ਪਾਣੀ ਲਿਆਵਾਂ। ਇਹ ਕੀ ਆ? ਅੱਛਾ, ਨਹੀਂ ਪਾਣੀ
ਭਾਬੀ ਜੀ ਰੋਟੀ ਬੜੀ ਸਵਾਦ ਬਣਾਈ ਸੀ, ਮੈਨੂੰ ਬੜੀ ਭੁੱਖ ਲੱਗੀ, ਮੈਂ ਤੇ ਰੱਜ ਕੇ ਰੋਟੀ ਖਾ ਲਈ। ਸਬਜ਼ੀਆਂ ਬਹੁਤ ਸਵਾਦ ਬਣਾਈਆਂ ਸੀ।
ਕਿੱਥੇ ਸਵਾਦ ਬਣਾਈਆਂ? ਮੈਨੂੰ ਤਾਂ ਬਿਲਕੁਲ ਨਹੀਂ ਪਸੰਦ ਆਈ। ਇੰਨਾ ਆਇਲ ਪਾਇਆ ਵਿੱਚ ਤੁਸੀਂ ਤੇ ਮਸਾਲੇ, ਤੁਹਾਨੂੰ ਤਾਂ ਦੱਸਿਆ ਵੀ ਹੈਗਾ ਮੈਂ ਡਾਈਟਿੰਗ ਤੇ ਆ। ਮੈਂ ਵੇਟ ਘਟਾਉਣ ਲਈ ਤੂੰ ਮਸਾਲੇ ਸੁੱਟ ਕੇ ਮੈਨੂੰ ਸਬਜ਼ੀ ਖਵਾਤੀ। ਇਹਦੀ ਸਵਾਦ ਬਣਾਈ ਆ।
ਆ ਵੱਡੀ ਦੀਦੀ ਨੂੰ ਦੇ ਦਿੰਦੀ ਆ ਤੇ ਆਹ ਅਮਨ ਨੂੰ ਦੇ ਦਿੰਦੀ ਆ, ਕਿਉਂਕਿ ਅਮਨ ਨੇ ਤੇ ਜਿਹੜਾ ਮਰਜ਼ੀ ਦੇ ਦੋ ਉਹ ਪਾ ਲੈਂਦੀ ਹੈ। ਇਹ ਦੇ ਦਿੰਦੀ ਦੋਨਾਂ ਨੂੰ। ਉਹਦੀ ਤੇ ਕਹਿੰਦਾ ਉਹਨੇ ਮਹਿੰਗਾ ਹੀ ਪਾਉਣਾ ਵਾਲੇ ਦਾ ਨਹੀਂ ਦੇ ਦਿੰਦਾ, ਸਸਤਾ ਹੀ ਦੇ। ਅਮਨ ਆ ਤੂੰ ਲੈ ਸੂਟ। ਆ ਲਓ ਦੀਦੀ, ਆ ਤੁਸੀਂ ਸਵਾ ਲਓ ਸੂਟ।
ਭਾਬੀ ਸੂਟ ਤੇ ਬਹੁਤ ਸੋਹਣਾ, ਰਹਿਣ ਦੇਣਾ ਸੀ ਤੁਸੀਂ, ਇੰਨੀ ਖੇਚਲ ਕਿਉਂ ਕਰਦੇ ਜੇ ਹਰ ਵਾਰੀ?
ਨਹੀਂ, ਗਰਮੀਆਂ ਵਾਲਾ ਚੱਲ ਸਵਾਨ ਨਹੀਂ ਸਵਾ ਕੇ ਪਾ।
ਭਾਬੀ, ਆਹ ਕਿੱਦਾਂ ਦਾ ਸੂਟ ਦੇਣ ਡਏ ਜੇ ਮੈਨੂੰ? ਇਹਦੇ ਨਾਲ ਵਧੀਆ ਸੂਟ ਤੇ ਮੈਂ ਉੱਥੇ ਕੰਮ ਵਾਲੀ ਨੂੰ ਦੇ ਦਿੰਦੀ ਆਂ ਆਪਣਿਆਂ ਨੂੰ। ਜੇ ਦੇਣਾ ਸੀ ਮੈਨੂੰ ਤੇ ਕੋਈ ਸਟੈਂਡਰਡ ਦਾ ਸੂਟ ਦਿੰਦੇ, ਨਹੀਂ ਤੇ ਕੈਸ਼ ਹੀ ਦੇ ਦੋ। ਮੈਂ ਆਪੇ ਹੋਰ ਪੈਸੇ ਪਾ ਕੇ ਆਪਣੇ ਕੋਲੋਂ ਤੇ ਵਧੀਆ ਸੂਟ ਲੈ ਲੈਣਾ। ਮੈਨੂੰ ਨੀ ਇਹ ਸੂਟ ਬਿਲਕੁਲ ਵੀ ਪਸੰਦ। ਇਹਨੂੰ ਦੇ ਦੋ, ਆਪੇ ਸਵਾ ਲੂਗੀ। ਇਹਨੂੰ ਤੇ ਆ ਵੀ ਫੁੱਲਾਂ ਵਾਲਾ ਬੜਾ ਵਧੀਆ ਲੱਗਣ ਡਿਆ ਹੋਣਾ ਵਾ। ਚੰਗਾ, ਮੈਂ ਭਾਬੀ ਚੱਲਦੀ ਹੁਣ।
ਚਲ ਠੀਕ ਹੈ, ਮਰਜ਼ੀ ਤੇਰੀ ਭੈਣਾ। ਮੈਂ ਤਾਂ ਆਖਿਆ ਕੀ ਤੈਨੂੰ ਖਾਲੀ ਹੱਥ ਭੇਜਣਾ, ਤੇ ਚੱਲ ਸੂਟ ਲੈ ਜਾ ਹੁਣ ਤੂੰ।
ਭਾਬੀ ਮੈਂ ਤੇ ਸਵਾ ਕੇ ਪਾਉਂਗੀ, ਸੂਟ ਬਹੁਤ ਸੋਹਣਾ।
ਚੱਲ ਠੀਕ।
ਲੈ ਦੱਸ, ਅਮਨ ਨੂੰ ਸੂਟ ਦਿੱਤਾ ਤੇ ਉਹ ਵਿਚਾਰੀ ਖੁਸ਼ ਹੋ ਕੇ ਤੇ ਲੈ ਗਈ ਆ, ਤਾਂ ਵੱਡੀ ਦੀਦੀ ਦੀ ਤੇ ਬਹੁਤੀ ਆਕੜ ਹੋ ਗਈ ਆ। ਜੇ ਤੇ ਸਮੋਸੇ ਲੈਂਦੇ ਮੈਂ ਉਹ ਨਹੀਂ ਖਾਣੇ, ਸਪਰਿੰਗ ਰੋਲ ਵੀ ਨਹੀਂ ਮੈਂ ਖਾਣੇ, ਤੇ ਜੇ ਰੋਟੀ ਬਣਾਈ ਆ ਤੇ ਆਂਦੀ ਆ ਵੀ ਮੈਂ ਸਬਜ਼ੀ ਨਹੀਂ ਸਵਾਦ। ਕੀ ਕਰਾਂ, ਇਹ ਮੈਨੂੰ ਕੈਸ਼ ਦੇ ਦਿਓ। ਦੱਸ, ਚੱਲ ਕੋਈ ਗੱਲ ਨਹੀਂ।
ਬਲਜੀਤ।
ਹਾਂਜੀ ਆਂਟੀ, ਆ ਜਾਓ।
ਮੈਂ ਕਿਹਾ ਕਿ ਭਾਂਡੇ ਫੜਾਵਾਂ, ਕੱਲ ਦਾ ਸਾਗ ਵਾਲਾ ਡੂੰਘਾ ਪਿਆ ਸੀ।
ਆ ਜਾਓ ਆਂਟੀ।
ਮੈਂ ਕਿਹਾ ਲੈ ਆਵਾਂ।
ਬਹਿ।
ਬਲਜੀਤ, ਤੂੰ ਬੜੇ ਚੁੱਪ ਕਰਕੇ ਬੈਠੀ, ਕੀ ਹੋਇਆ ਵਾ?
ਆਂਟੀ ਜੀ, ਮੈਂ ਨਾ ਟੈਨਸ਼ਨ 'ਚ ਆ। ਮੰਮੀ ਨਾਲ ਨਾ ਪੰਜਾਹ ਹਜ਼ਾਰ ਰੁਪਏ ਦੀ ਲੋੜ ਸੀ ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਪੰਜਾਹ ਹਜ਼ਾਰ ਰੁਪਈਆ ਚਾਹੀਦਾ।
ਅੱਛਾ।
ਤੇ ਪੰਜਾਹ ਹਜ਼ਾਰ ਰੁਪਈਆ ਮੇਰੇ ਕੋਲ ਨਹੀਂ ਜੇ ਹੈਗਾ, ਤੇ ਮੈਂ ਤੇ ਉਹ ਸੋਚੀ ਪਈ, ਟੈਨਸ਼ਨ ਲੱਗੀ ਮੈਨੂੰ।
ਲੈ, ਪੰਜਾਹ ਹਜ਼ਾਰ ਰੁਪਏ ਦੀ ਕਿਹੜੀ ਗੱਲ ਹੈ? ਤੂੰ ਆਪਣੇ ਨਾਲ ਵੱਡੇ ਨੂੰ ਫੋਨ ਕਰ, ਉਹਦੇ ਕੋਲ ਬਥੇਰੇ ਪੈਸੇ ਹੁੰਦੇ, ਉਹ ਤੁਹਾਨੂੰ ਦੇ ਦੂਗੀ। ਉਹਨੂੰ ਕਹਿ ਵੀ ਮੈਨੂੰ ਪੰਜਾਹ ਹਜ਼ਾਰ ਰੁਪਇਆ ਚਾਹੀਦਾ।
ਆਂਟੀ, ਮੈਂ ਕਦੀ ਕਿਹਾ ਨਹੀਂ ਨਾ।
ਲਾ ਭਲਾ ਆਪਣੀ ਨਨਾਣ ਨੂੰ ਫੋਨ, ਕੀ ਕਹਿੰਦੀ ਭਲਾ।
ਚੱਲ ਆਂਟੀ, ਤੁਸੀਂ ਕਹਿੰਦੇ ਤੇ ਮੈਂ ਕਰਕੇ ਪੁੱਛ ਲੈਣੀ ਆ।
ਹੈਲੋ।
ਹੈਲੋ ਦੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਭਾਬੀ, ਕੀ ਹਾਲ ਹੈ?
ਵਧੀਆ ਵਧੀਆ ਦੀਦੀ, ਪੰਜਾਹ ਹਜ਼ਾਰ ਰੁਪਏ ਦੀ ਲੋੜ ਸੀ, ਮੰਮੀ ਉਹਨਾਂ ਨੂੰ ਚਾਹੀਦੇ ਸੀ, ਤੇ ਹੋਣਗੇ ਤੁਹਾਡੇ ਕੋਲ?
ਭਾਬੀ, ਪੰਜਾਹ ਹਜ਼ਾਰ ਰੁਪਈਆ? ਐਡੀ ਵੱਡੀ ਰਕਮ ਮੇਰੇ ਕੋਲ ਕਿੱਥੋਂ ਆਉਣੀ ਆ? ਮੇਰੇ ਕੋਲ ਨਹੀਂ ਹੈਗੇ।
ਦੀਦੀ, ਚਾਹੀਦੇ ਸੀ, ਮੰਮੀ ਉਹਨਾਂ ਨੂੰ ਬੜੀ ਜ਼ਰੂਰਤ ਸੀ, ਤਾਂ ਕਰਕੇ ਮੈਂ ਤੁਹਾਨੂੰ ਪੁੱਛਿਆ।
ਤੇ ਭਾਬੀ, ਮੈਂ ਕਿੱਥੋਂ ਕਰਕੇ ਦੇਵਾਂ ਪੰਜਾਹ ਹਜ਼ਾਰ ਰੁਪਈਆ? ਦੋ ਤਿੰਨ ਹਜ਼ਾਰ ਕਹਿੰਦੇ ਜਦੋਂ ਮੈਂ ਪਾ ਦਿੰਦੀ ਤੁਹਾਨੂੰ, ਪੇਟੀਐਮ ਕਰ ਦਿੰਦੀ ਆ। ਪੰਜਾਹ ਹਜ਼ਾਰ ਨਹੀਂ ਮੇਰੇ ਤੋਂ ਹੈਗਾ।
ਹਾਂ ਠੀਕ ਹੈ ਫਿਰ, ਕੋਈ ਗੱਲ ਨਹੀਂ, ਰਹਿਣ ਦੇ ਫਿਰ।
ਠੀਕ ਹੈ।
ਠੀਕ। ਵੇਖਿਆ ਆਂਟੀ, ਮੈਂ ਇਸੇ ਕਰਕੇ ਕਿਸੇ ਨੂੰ ਫੋਨ ਨਹੀਂ ਕਰਦੀ। ਮੈਂ ਕਦੀ ਕਿਸੇ ਕੋਲ ਪੈਸਾ ਨਹੀਂ ਇਸੇ ਕਰਕੇ ਮੰਗਦੀ। ਜੇ ਮੈਂ ਮੰਗਿਆ ਤੇ ਵੇਲੋ ਜਵਾਬ ਦੇ ਦਿੱਤਾ।
ਚੱਲ ਤੂੰ ਛੱਡ, ਮੈਂ ਆਪਣੇ ਮੁੰਡੇ ਨਾਲ ਕਰਨੀ ਜਾ ਕੇ ਗੱਲ। ਉਹਨੂੰ ਮੈਂ ਆਨੀ ਆ ਵੀ ਪੰਜਾਹ ਹਜ਼ਾਰ ਰੁਪਇਆ ਚਾਹੀਦਾ ਉਹਨੂੰ ਆਂਟੀ ਤੇਰੀ ਨੂੰ, ਤੇ ਮੈਂ ਉਹਦੇ ਕੋਲ ਲੈ ਕੇ ਤੈਨੂੰ ਦੇ ਕੇ ਜਾਂਦੀ ਹਾਂ।
ਚੱਲ ਆਂਟੀ, ਮੈਨੂੰ ਦੱਸ ਦਿਓ ਹੈ, ਤੁਹਾਡੀ ਬੜੀ ਮਿਹਰਬਾਨੀ ਹੋਊ, ਮੈਨੂੰ ਦੱਸ ਦਿਓ, ਮੈਨੂੰ ਫੋਨ ਕਰ ਦਿਓ ਕੋਈ ਜੇ।
ਹਾਂ, ਮੈਂ ਦੱਸ ਦਿੰਦੀ। ਠੀਕ ਆ, ਚੰਗਾ।
ਭਾਬੀ।
ਹਾਂ ਅਮਨ।
ਆ ਲਓ ਭਾਬੀ ਪੈਸੇ।
ਅਮਨ, ਤੈਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਮੈਨੂੰ ਪੈਸੇ ਦੀ ਲੋੜ ਹੈ?
ਉਹ ਕੁਛ ਨਹੀਂ, ਮੈਨੂੰ ਵੱਡੀ ਦੀਦੀ ਨੇ ਦੱਸਿਆ ਸੀ ਵੀ ਭਾਬੀ ਪੈਸੇ ਮੰਗਣ ਦੇ, ਉਹਨਾਂ ਨੂੰ ਪੈਸਿਆਂ ਦੀ ਲੋੜ ਆ।
ਅਮਨ, ਤੈਨੂੰ ਤੇ ਮੈਂ ਇੰਨੀ ਮਾੜੀ ਸਮਝਦੀ ਤੇ ਤੂੰ ਮੇਰੀ ਵੇਲਾ ਤਾਂ ਵੀ ਹੈਲਪ ਕਰਦੀ, ਤੇ ਦੀਦੀ ਨੂੰ ਮੈਂ ਫੋਨ ਕੀਤਾ ਤੇ ਉਹਨੇ ਮੈਨੂੰ ਕੋਰਾ ਜਵਾਬ ਦਿੱਤਾ।
ਚਲੋ ਭਾਬੀ, ਹੁਣ ਇਹਨਾਂ ਗੱਲਾਂ ਦਾ ਟਾਈਮ ਨਹੀਂ ਆ, ਤੁਸੀਂ ਛੇਤੀ ਛੇਤੀ ਜਾਓ ਤੇ ਉਹਨਾਂ ਨੂੰ ਪੈਸੇ ਦਿਓ ਤੇ ਉਹਨਾਂ ਦੀ ਹੈਲਪ ਕਰੋ ਜਾ ਕੇ।
ਚਲ ਠੀਕ ਹੈ, ਮੈਂ ਜਾਂਦੀ।
ਹਾਂਜੀ।
ਹਾਂਜੀ, ਇਹ ਬਹੁਤ ਘਰਾਂ ਦੀ ਕਹਾਣੀ ਆ ਕਿ ਬਹੁਤ ਜ਼ਿਆਦੀਆਂ ਕੁੜੀਆਂ ਜਿਹੜੀਆਂ ਉਹ ਆਪਣੇ ਪੈਸੇ ਦਾ ਹੰਕਾਰ ਕਰਦੀਆਂ ਵਾ ਤੇ ਲੋੜ ਪੈਣ ਤੇ ਭਰਾ ਭਾਬੀ ਦੀ ਹੈਲਪ ਨਹੀਂ ਕਰਦੀਆਂ। ਤੇ ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗੀ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਸਾਡੇ ਵੱਲੋਂ ਸਤਿ ਸ੍ਰੀ ਅਕਾਲ।